ਬੀਤੇ ਦਿਨੀ shiromani akali dal ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਕੈਬਨਿਟ ਸਮੇਤ ਕੋਰ ਕਮੇਟੀ ਨੂੰ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਸੁਣਾਈ ਸਜ਼ਾ ਤੋਂ ਬਾਅਦ ਅੱਜ ਡਾਕਟਰ ਰਤਨ ਸਿੰਘ ਅਜਨਾਲਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਇਸ ਫੈਸਲੇ ਤੋਂ ਬਹੁਤ ਖੁਸ਼ ਹਨ ਤੇ ਇਸ ਫੈਸਲੇ ਦਾ ਸਵਾਗਤ ਕਰਦੇ ਹਨ।
ਬਣ ਕੇ
ਉਹਨਾਂ ਕਿਹਾ ਕਿ ਉਹ ਹੁਣ shiromani akali dal ਨੂੰ ਜਿਤਾਉਣ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡਣਗੇ ਤੇ ਪਾਰਟੀ ਦੀ ਮਜ਼ਬੂਤੀ ਦੇ ਲਈ ਹਰ ਯਤਨ ਕਰਨਗੇ।
ਵੀ ਇੱਕ ਜਿਹੜਾ ਫੈਸਲਾ ਹੈ, ਸਾਰੀ ਸਿੱਖ ਕੌਮ ਨੇ ਮੰਨਿਆ ਉਸ ਤੇ। ਅਸੀਂ ਚਾਹੁੰਦੇ ਹਾਂ, ਸਾਰੇ ਪੰਜਾਬ ਦੀ ਸੋਚ ਆ ਵੀ ਜਦ ਤੱਕ ਅਕਾਲੀ ਦਲ ਤਕੜਾ ਨਹੀਂ ਹੁੰਦਾ, ਉਦ ਤੱਕ ਪੰਜਾਬ ਤਕੜਾ ਨਹੀਂ ਹੋ ਸਕਦਾ। ਇਸ ਫੈਸਲੇ ਨਾਲ ਅਕਾਲੀ ਦਲ ਦੇ ਮੁੜ ਪੈਰ ਲੱਗ ਗਏ ਨੇ ਤੇ ਅਕਾਲੀ ਦਲ ਪੁਰਾਣੀਆਂ ਲੀਹਾਂ ਤੇ ਚੱਲ ਕੇ ਤੇ ਛੇਤੀ ਆਪਣੇ ਪੰਜਾਬ ਦੀ ਸੇਵਾ ਕਰੂਗਾ। ਦੇਖੋ, ਇਹ ਗੱਲ ਇਹ ਹੈ ਵੀ ਅਸੀਂ ਤਾਂ ਪਾਰਟੀ ਵਾਸਤੇ ਕੀਤਾ, ਪਰ ਜਿਹੜੇ ਪਾਰਟੀ ਦੇ ਸਨ ਲੀਡਰ ਸਾਹਿਬਾਨ ਮੋਹਤਬਰ, ਉਹਨਾਂ ਨੂੰ ਉਹ ਪਸੰਦ ਨਹੀਂ ਸੀਗਾ। ਸਾਡਾ ਤੇ ਨੁਕਸਾਨ ਹੋਇਆ ਹੈ, ਪਰ।